ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸੰਗਤ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ ਸੰਗਤ ਜੀ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਸੰਗਾ ਜੀ ਕਈ ਵਾਰ ਕਿੰਨਾ ਵੀ ਬੁਰਾ ਸਮਾਂ ਕਿਉਂ ਨਾ ਚੱਲ ਰਿਹਾ ਹੋਵੇ ਪੈਸਿਆਂ ਦੀ ਸਮੱਸਿਆ ਹੋਵੇ ਜ਼ਿੰਦਗੀ ਤੋਂ ਹਾਰ ਚੁੱਕੇ ਹੋਈਏ ਜਾਂ ਫਿਰ ਮਰਨ ਨੂੰ ਦਿਲ ਕਰ ਰਿਹਾ ਹੈ ਤਾਂ ਅੱਜ ਦੀ ਵੀਡੀਓ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵੇਂ ਸੂਰਜ ਦੀ ਕਿਰਨ ਲੈ ਕੇ ਆ ਸਕਦੀ ਹੈ ਐਸ ਲਈ ਸਾ ਸੰਗਤ ਜੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ ਤੇ ਸੰਗਤ ਜੀ ਇਸ ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਤਾਂ ਕਿ ਉਹਨਾਂ ਦੀਆਂ ਮੁਸ਼ਕਲਾਂ ਦਾ ਵੀ ਹੱਲ ਹੋ ਸਕੇ ਸੰਗਤ ਜੀ ਆਓ ਵੀਡੀਓ ਨੂੰ ਸ਼ੁਰੂ ਕਰ ਦਈਏ ਸਾ ਸੰਗਤ ਜੀ ਇੱਕ ਵਾਰ ਇੱਕ ਵਿਅਕਤੀ ਮਹਾਤਮਾ ਦੇ ਕੋਲ ਆ ਕੇ ਕਹਿੰਦਾ ਕਿ ਮੈਂ ਆਪਣੇ ਜੀਵਨ ਤੋਂ ਬਹੁਤ ਦੁਖੀ ਹਾਂ ਮੈਂ ਆਪਣੀ ਪਤਨੀ ਅਤੇ ਬੱਚੇ ਆਪਣੇ ਪਰਿਵਾਰ ਨੂੰ ਖੁਸ਼ ਨਹੀਂ ਰੱਖ ਸਕਦਾ ਮੈਂ ਆਪਣੇ ਲਈ ਕੁਝ ਕਰਨੇ ਪਾਰਿਆ ਕਈ ਵਾਰ ਤਾਂ ਮੈਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰ ਦੇਣ ਦਾ ਖਿਆਲ ਆਉਂਦਾ ਹੈ ਤੁਸੀਂ ਇੰਨੀ ਸਾਧਨਾ ਕਰਦੇ ਹੋਏ ਨੇ ਤਪੱਸਿਆ ਕਰਦੇ ਹੋ ਤੁਸੀਂ ਮੈਨੂੰ ਕੋਈ ਅਜਿਹਾ ਮਾਰਗ ਦੱਸੋ ਜੈਸ ਨਾਲ ਮੈਂ ਆਪਣੇ ਬੁਰੇ ਸਮੇ ਤੋਂ ਬਾਹਰ ਨਿਕਲ ਸਕਾਂ ਮੇਰਾ ਬਹੁਤ ਹੀ ਜ਼ਿਆਦਾ ਬੁਰਾ ਸਮਾਂ ਚੱਲ ਰਿਹਾ ਹੈ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਮੇਰੇ ਲਈ ਬਹੁਤ ਔਖਾ ਹੈ ਮੇਰੇ ਲਈ ਬਹੁਤ ਔਖਾ ਹੈ ਹੁਣ ਤੁਸੀਂ ਇਹ ਦੱਸੋ ਕਿ ਮੈਂ ਅਜਿਹੇ ਵਕਤ ਦੇ ਵਿੱਚ ਜਿਉਂਦਾ ਰਹਾ ਤੇ ਕਿਵੇਂ ਰਹਾ ਮੈਂ ਕੀ ਕਰਾਂ ਤੇ ਕੀ ਨਾ ਕਰਾਂ ਮੈਂ ਆਪਣੇ ਪਰਿਵਾਰ ਨੂੰ ਖੁਸ਼ ਕਿਵੇਂ ਰੱਖ ਸਕਾਂ ਕਿਰਪਾ ਕਰਕੇ ਕੋਈ ਸਾਧਨ ਜਾਂ ਕੋਈ ਤਰੀਕਾ ਜਾਂ ਕੋਈ ਵਿਧੀ ਮੈਨੂੰ ਦੱਸੋ ਕਿਉਂਕਿ ਮੈਂ ਬਹੁਤ ਹੀ ਪੜਿਆ ਲਿਖਿਆ ਨਹੀਂ ਇਹ ਸੁਣ ਕੇ ਮਹਾਤਮਾ ਜੀ ਮਸਕਰਾਂਦੇ ਹੋਏ ਕਹਿੰਦੇ ਹਨ ਕਿ ਤੂੰ ਇੱਕ ਕੰਮ ਕਰ ਸਕਦਾ ਹੈ ਮਹਾਤਮਾ ਨੇ ਸਾਹਮਣੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਉਸ ਉੱਚੀ ਪਹਾੜੀ ਤੇ ਇੱਕ ਮੰਦਿਰ ਹੈ ਉਸ ਮੰਦਿਰ ਦੇ ਕੋਲ ਇੱਕ ਕੀੜੀਆਂ ਦਾ ਘਰ ਹੈ ਜਿੱਥੇ ਹਜ਼ਾਰਾਂ ਕੀੜੀਆਂ ਰਹਿੰਦੀਆਂ ਨੇ ਤੈਨੂੰ ਸੁਣਨ ਵਿੱਚ ਬੋੜਾ ਤੈਨੂੰ ਸੁਣਨ ਦੇ ਵਿੱਚ ਥੋੜਾ ਜਿਹਾ ਅਜੀਬ ਲੱਗ ਸਕਦਾ ਹੈ ਪਰ ਉਹ ਕੀੜੀਆਂ ਉਸ ਮੰਡਰ ਦੀ ਜ਼ਮੀਨ ਨੂੰ ਖਰਾਬ ਕਰ ਰਹੀਆਂ ਹਨ ਉਸ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਦਿੰਦੀਆਂ ਹਨ ਜਿਸ ਕਰਕੇ ਉੱਥੇ ਕੋਈ ਵੀ ਰੁੱਖ ਜਾਂ ਕੋਈ ਵੀ ਘਾਹ ਨਹੀਂ ਉਗਦਾ ਤਾਂ ਮੇਰਾ ਇਹ ਕੰਮਕਾਰ ਤੇ ਉਸ ਤੋਂ ਬਾਅਦ ਮੈਂ ਉਸ ਤੋਂ ਬਾਅਦ ਮੈਂ ਤੈਨੂੰ ਤੇਰੇ ਸਵਾਲਾਂ ਦੇ ਜਵਾਬ ਦੇਵਾਂਗਾ ਤੂੰ 7 ਦਿਨ ਤੱਕ ਰੋਜ਼ ਉਸ ਪਹਾੜੀ ਤੇ ਜਾ ਕੇ ਉਹਨਾਂ ਕੀੜੀਆਂ ਦੇ ਘਰ ਨੂੰ ਟੈਸਟ ਨੇਸ ਕਰਦੇ ਉਸ ਨੂੰ ਤੋੜਦੇ ਪਰ ਯਾਦ ਰੱਖੇ ਕਿ ਘਰ ਤੋੜਨ ਦੇ ਵਿੱਚ ਕੋਈ ਵੀ ਕੀੜੀ ਨਹੀਂ ਮਾਰਨੀ ਚਾਹੀਦੀ ਇਸ ਗੱਲ ਨੂੰ ਤੂੰ ਸਮਝਣ ਦਾ ਯਤਨ ਕਰਦੇ ਹੋਏ ਇਸ ਗੱਲ ਨੂੰ ਸਮਝਣ ਦਾ ਯਤਨ ਕਰਦੇ ਹੋਏ ਉਹ ਨੌਜਵਾਨ ਉੱਥੋਂ ਚਲਾ ਗਿਆ ਪਰ ਉਸ ਨੂੰ ਕੁਝ ਵੀ ਸਮਝ ਵਿੱਚ ਨਾ ਆਇਆ ਕਿ ਮਹਾਤਮਾ ਅਜੇਆ ਕਿਉਂ ਕਰਵਾ ਰਹੇ ਹਨ ਉਹ ਉਹਨਾਂ ਕੀੜਿਆਂ ਦੇ ਇੰਨਾ ਜ਼ੁਲਮ ਕਿਉਂ ਕਰ ਰਹੇ ਹਨ ਉਹਨਾਂ ਦਾ ਘਰ ਤੋੜਵਾ ਰਹੇ ਹਨ ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਹਨ ਆਖਰ ਇਹ ਕਿਹੜਾ ਮਹਾਤਮਾ ਹੈ ਫਿਰ ਵੀ ਉਸ ਮਹਾਤਮਾ ਦੀ ਗੱਲ ਮੰਨਦੇ ਹੋਏ ਉਹ ਅਗਲੇ ਦਿਨ ਤੋਂ ਪਹਾੜੀ ਤੇ ਜਾਣਾ ਸ਼ੁਰੂ ਕਰ ਦਿੰਦਾ ਹੈ ਸੰਗੱਦ ਜਦੋਂ ਪਹਿਲੇ ਦਿਨ ਪਹਾੜੀ ਤੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਬਹੁਤ ਸਾਰੀਆਂ ਕੀੜੀਆਂ ਆਪਣਾ ਭੋਜਨ ਜਮਾ ਕਰਨ ਵਿੱਚ ਲੱਗੀਆਂ ਹੋਈਆਂ ਨੇ ਸਾਰੀਆਂ ਕੀੜੀਆਂ ਇੱਕ ਕਿਤਾਬ ਦੇ ਵਿੱਚ ਚੱਲ ਰਹੀਆਂ ਹਨ ਤੇ ਅਨਾਜ ਦੇ ਛੋਟੇ-ਛੋਟੇ ਦਾਣੇ ਚੁੱਕ ਕੇ ਆਪਣੇ ਘਰ ਵਿੱਚ ਲੈ ਜਾ ਰਹੀਆਂ ਹਨ ਇਹ ਦੇਖ ਕੇ ਪਹਿਲਾਂ ਤਾਂ ਉਸ ਨੌਜਵਾਨ ਦਾ ਮਨ ਕਮਜ਼ੋਰ ਹੋ ਜਾਂਦਾ ਹੈ ਉਸਨੇ ਸੋਚਿਆ ਕਿ ਇਹ ਇੰਨੀ ਮਿਹਨਤ ਕਰਕੇ ਆਪਣੇ ਘਰ ਭਰ ਰਹੀਆਂ ਹਨ ਤੇ ਮੈਂ ਉਹਨਾਂ ਦਾ ਘਰ ਤਬਾਹ ਕਰ ਦੇਵਾਂਗਾ ਤਾਂ ਉਹਨਾਂ ਨੂੰ ਕਿੰਨਾ ਬੁਰਾ ਲੱਗੇਗਾ ਤਾਂ ਫਿਰ ਉਸਨੇ ਮਹਾਤਮਾ ਦੀ ਗੱਲ ਯਾਦ ਕਰਦੇ ਹੋਏ ਉਸ ਘਰ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਉਸੇ ਇਸ ਤਰ੍ਹਾਂ ਕਰਨ ਤੇ ਕੀੜੀਆਂ ਦੇ ਵਿੱਚ ਹਾਹਾਕਾਰ ਮਚ ਗਈ। ਉਹ ਇੱਧਰ-ਉੱਧਰ ਦੌੜਨ ਲੱਗੀਆਂ। ਉਹ ਇੱਧਰ-ਉੱਧਰ ਦੌੜਨ ਲੱਗ ਪਈਆਂ। ਹੁਣ ਤੱਕ ਜੋ ਘਤਾਰ ਵਿੱਚ ਚੱਲ ਰਹੀਆਂ ਸੀ ਉਹ ਸਭ ਫਿੱਕਰ ਗਈਆਂ ਤੇ ਇੱਧਰ-ਉੱਧਰ ਆਪਣੇ ਜਾਨ ਬਚਾਉਣ ਲਈ ਭੱਜਣ ਲੱਗੀਆਂ। ਥੋੜੀ ਦੇਰ ਵਿੱਚ ਉਹ ਘਰ ਟੁੱਟ ਗਿਆ ਤੇ ਸਾਰੀਆਂ ਕੀੜੀਆਂ ਇੱਧਰ-ਉੱਧਰ ਲੁਕਣ ਲਈ ਪਾ ਚੁੱਕੀਆਂ ਸੀ। ਇਹ ਕਰਨ ਤੋਂ ਬਾਅਦ ਉਹ ਨੌਜਵਾਨ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਗਿਆ। ਉਹ ਸਮਨ ਬੜਾ ਪਰੇਸ਼ਾਨ ਸੀ, ਦੁਖੀ ਸੀ, ਪਛਤਾਵੇ ਦੇ ਵਿੱਚ ਸੀ ਉਹ। ਫਿਰ ਉਸਨੇ ਰਾਤ ਨੂੰ ਆਪਣੇ ਬਿਸਤਰੇ ਤੇ ਲੇਟੇ ਹੋਏ ਸੋਚਿਆ ਕਿ ਹੁਣ ਤਾਂ ਉਹਨਾਂ ਕੀੜੀਆਂ ਦਾ ਘਰ ਤਬਾਹ ਹੋ ਚੁੱਕਾ ਹੈ। ਹੁਣ ਤੇ ਵਾਪਸ ਜਾਣ ਦਾ ਕੀ ਫਾਇਦਾ ਕਿਉਂਕਿ ਮਹਾਤਮਾ ਨੇ ਕੀੜੀਆਂ ਦਾ ਘਰ ਤੈਨ ਤੈਸ ਨਾਸ ਕਰਨ ਲਈ ਕਿਹਾ ਸੀ ਜੋ ਮੈਂ ਹੁਣ ਕਰ ਚੁੱਕਾ ਹਾਂ। ਪਰ ਫਿਰ ਕੁਝ ਸੋਚ ਕੇ ਅਗਲੇ ਦਿਨ ਉਸਨੇ ਫਿਰ ਉਸਨੇ ਫਿਰ ਪਹੁੰਚਣ ਦਾ ਫੈਸਲਾ ਕੀਤਾ ਅਗਲੀ ਸਵੇਰ ਉੱਟ ਕੇ ਉਹ ਵਾਪਸ ਉਸੇ ਪਹਾੜੀ ਤੇ ਪਹੁੰਚ ਜਾਂਦਾ ਹੈ ਪਹਾੜੀ ਤੇ ਪਹੁੰਚ ਕੇ ਉਹ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਪਿਛਲੀ ਸਵੇਰ ਉਸਨੇ ਕੀੜਿਆਂ ਦਾ ਘਰ ਦੌੜਿਆ ਸੀ ਪਰ ਉਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਪਰ ਉਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿਉਂ ਨਾ ਕਿੜੀਆਂ ਨੇ ਫਿਰ ਤੋਂ ਆਪਣਾ ਘਰ ਉਸੇ ਜਗ੍ਹਾ ਤੇ ਬਣਾ ਲਿਆ ਸੀ ਹੁਣ ਉਹ ਆਪਣੇ ਘਰ ਲਈ ਸਮਾਨ ਇਕੱਠਾ ਕਰਨ ਵਿੱਚ ਲੱਗੀਆਂ ਹੋਈਆਂ ਸੀ ਉਹ ਆਦਮੀ ਦੇਖ ਕੇ ਕਹਿਣ ਲੱਗਾ ਕਿ ਕਿੜੀਆਂ ਕਿੰਨੀਆਂ ਪਾਗਲ ਨੇ ਕਿ ਹਾਲੇ ਕੱਲ ਹੀ ਇਹਨਾਂ ਦਾ ਘਰ ਇਸੇ ਜਗ੍ਹਾ ਤੇ ਤਬਾਹ ਕੀਤਾ ਸੀ ਉਸੇ ਹੀ ਜਗ੍ਹਾ ਤੇ ਉਹਨਾਂ ਨੇ ਆਪਣਾ ਨਵਾਂ ਘਰ ਬਣਾ ਲਿਆ ਸੋਚ ਕੇ ਹੱਸਣ ਲੱਗਾ ਉਸ ਨੇ ਕਿੜੀਆਂ ਦਾ ਘਰ ਫਿਰ ਤੋਂ ਤਬਾਹ ਕਰਨਾ ਸ਼ੁਰੂ ਕਰ ਦਿੱਤਾ ਫਿਰ ਤਾਂ ਉਹਨਾਂ ਕੀੜੀਆਂ ਦੇ ਵਿੱਚ ਹਲਚਲ ਮਚ ਗਈ ਥੋੜੀ ਦੇਰ ਵਿੱਚ ਉਹ ਕੀੜੀਆਂ ਇੱਧਰ-ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗ ਪਈਆਂ ਕੁਝ ਦੇਰ ਵਿੱਚ ਉਹਨਾਂ ਦਾ ਘਰ ਫਿਰ ਤੋਂ ਨਸ਼ਟ ਹੋ ਗਿਆ ਉਹ ਆਦਮੀ ਬੜਾ ਸੰਤੋਖ ਦੀ ਭਾਵਨਾ ਨਾਲ ਕਹਿਣ ਲੱਗਾ ਕਿ ਇਸ ਵਾਰੀ ਤਾਂ ਮੈਂ ਚੰਗੀ ਤਰ੍ਹਾਂ ਘਰ ਨੂੰ ਤਬਾਹ ਕਰ ਦਿੱਤਾ ਹੈ ਹੋਂਦੋਂ ਕੀੜੀਆਂ ਇਥੇ ਆਪਣਾ ਘਰ ਨਹੀਂ ਬਣਾ ਸਕਣਗੀਆਂ ਇਸ ਲਈ ਜਾਣ ਤੋਂ ਪਹਿਲਾਂ ਉਸਨੇ ਘਰ ਦੇ ਉੱਤੇ ਠੰਡਾ ਪਾਣੀ ਵਿੱਚ ਪਾ ਦਿੱਤਾ ਤਾਂ ਜੋ ਕੀੜੀਆਂ ਉੱਥੇ ਆਪਣਾ ਘਰ ਨਾ ਬਣਾ ਸਕਣ ਇਸ ਤਰ੍ਹਾਂ ਆਪਣਾ ਕੰਮ ਪੂਰਾ ਕਰਕੇ ਉਹ ਨੌਜਵਾਨ ਫਿਰ ਤੋਂ ਆਪਣੇ ਫਿਰ ਤੋਂ ਆਪਣੇ ਘਰ ਵਾਪਸ ਆ ਗਿਆ ਅਜਰਾ ਸੌਣ ਵੇਲੇ ਫਿਰ ਤੋਂ ਇਹ ਗੱਲ ਸੋਚ ਰਿਹਾ ਸੀ ਕਿ ਮਹਾਤਮਾ ਇਹ ਸਹੀ ਕੰਮ ਕਰਵਾ ਰਹੇ ਹਨ ਕਿ ਕਿਸੇ ਦਾ ਘਰ ਤੋੜਵਾ ਰਹੇ ਹਨ ਕਿ ਇਹ ਕੰਮ ਉਹਨਾਂ ਨੂੰ ਸੋਭਾ ਦਿੰਦਾ ਹੈ ਕਿ ਪਤਾ ਉਹ ਮਹਾਤਮਾ ਸਿੱਧ ਹੋਣ ਹੀ ਨਾ ਕਿਤੇ ਉਹ ਮੈਨੂੰ ਬੇਵਕੂਫ ਤਾਂ ਨਹੀਂ ਬਣਾ ਰਿਹਾ ਪਰ ਉਸਨੇ ਫੈਸਲਾ ਕੀਤਾ ਕਿ ਮੈਂ ਆਪਣਾ ਕੰਮ ਪਹਿਲਾਂ ਪੂਰਾ ਕਰ ਲਵਾਂ ਉਸ ਤੋਂ ਬਾਅਦ ਪਤਾ ਚੱਲੇਗਾ ਕਿ ਮਹਾਤਮਾ ਮੇਰੇ ਤੋਂ ਅਜਿਹਾ ਕਿਉਂ ਕਰਵਾ ਰਹੇ ਹਨ ਇਹ ਸੋਚ ਕੇ ਉਹ ਰਾਤ ਨੂੰ ਸੌਂ ਜਾਂਦਾ ਹੈ ਤੇ ਅਗਲੇ ਦਿਨ ਸਵੇਰੇ ਉੱਠ ਕੇ ਉਹ ਫਿਰ ਉਸੇ ਪਹਾੜੀ ਵੱਲ ਨਿਕਲ ਪੈਂਦਾ ਹੈ ਪਹਾੜੀ ਤੇ ਪਹੁੰਚ ਕੇ ਉਸੇ ਜਗ੍ਹਾ ਤੇ ਪਹੁੰਚਦਾ ਹੈ ਤੇ ਉਸਨੇ ਕੀੜੀਆਂ ਦੇ ਘਰ ਨੂੰ ਤਬਾਹ ਕਰ ਦਿੱਤਾ ਸੀ। ਅੱਜ ਦੇਖ ਕੇ ਖੁਸ਼ ਹੋ ਜਾਂਦਾ ਹੈ ਕਿ ਉੱਥੇ ਕੋਈ ਵੀ ਘਰ ਨਹੀਂ ਸੀ। ਸਾਰੀਆਂ ਕੀੜੀਆਂ ਉੱਥੋਂ ਚਲੀਆਂ ਗਈਆਂ ਸੀ। ਹੁਣ ਉਸਨੇ ਸੋਚਿਆ ਕਿ ਹੁਣ ਮੇਰਾ ਇੱਥੇ ਰੋਜ ਆਉਂਦਾ ਕੋਈ ਮਤਲਬ ਨਹੀਂ। ਕਿਉਂਕਿ ਕੀੜੀਆਂ ਤਾਂ ਹੁਣ ਇੱਥੋਂ ਜਾ ਚੁੱਕੀਆਂ ਨੇ। ਫਿਰ ਉਸਨੇ ਸੋਚਿਆ ਫਿਰ ਉਸਨੇ ਸੋਚਿਆ ਕਿ ਮਹਾਤਮਾ ਨੇ ਮੈਨੂੰ 7 ਦਿਨਾਂ ਬਾਅਦ ਆਨਲੈ ਕਿ ਐਸੀ ਪਰ ਅਜ ਤਾਂ ਤਿੱਜਾ ਹੀ ਦੇਣ ਹੈ ਹੁਣ ਬਾਕੀ 4 ਦਿਨ ਵਾਪਸ ਆਉਣ ਦਾ ਕੀ ਫਾਇਦਾ ਇਹ ਸੋਚ ਕੇ ਉਸਨੇ ਫੈਸਲਾ ਕੀਤਾ ਕਿ ਇਥੋਂ ਸਿੱਧਾ ਉਸ ਮਹਾਤਮਾ ਦੇ ਕੋਲ ਜਾਵੇਗਾ ਤੇ ਉਹਨਾਂ ਨੂੰ ਇਹ ਸਾਰੀ ਖਬਰ ਦੱਸ ਦੇਵੇਗਾ ਪਰ ਜਦੋਂ ਉਸ ਪਹਾੜੀ ਪਰ ਜਦੋਂ ਉਸ ਪਹਾੜੀ ਤੋਂ ਵਾਪਸ ਮੁੜ ਕੇ ਉਸ ਮਹਾਤਮਾ ਦੀ ਕੁਟੀਆਂ ਵੱਲ ਜਾਣ ਲੱਗਾ ਤਾਂ ਅਚਾਨਕ ਉੱਥੇ ਉਸਦੀ ਨਜ਼ਰ ਇੱਕ ਹੋਰ ਘਾਟ ਤੇ ਪਈ ਜੋ ਕਿ ਕੀੜੀਆਂ ਦਾ ਘੇ ਬਣਾਇਆ ਹੋਇਆ ਸੀ ਹੁਣ ਉਹ ਕੀੜੀਆਂ ਨਵੇਂ ਘਰ ਵਿੱਚ ਰਹਿਣ ਲੱਗ ਪਈਆਂ ਸੀ ਇਹ ਨਵਾਂ ਘਰ ਉਹਨਾਂ ਦੇ ਪੁਰਾਣੇ ਘਰ ਤੋਂ ਥੋੜੀ ਹੀ ਦੂਰੀ ਤੇ ਸੀ ਜਦੋਂ ਉਸ ਨੌਜਵਾਨ ਦੀ ਨਜ਼ਰ ਉਸ ਘਰ ਤੇ ਪਈ ਤਾਂ ਉਸਨੇ ਸੋਚਿਆ ਕਿ ਸ਼ਾਇਦ ਮਹਾਤਮਾ ਨੂੰ ਇਸ ਗੱਲ ਦਾ ਪਤਾ ਸੀ ਕਿ ਕੀੜੀਆਂ ਆਪਣਾ ਘਰ ਇੱਥੋਂ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਬਣਾ ਲੈਣ ਗਿਆ ਇਸ ਲਈ ਉਹਨਾਂ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ ਏ ਸੋਚਦੇ ਨੌਜਵਾਨ ਨੇ ਕੀੜੀਆਂ ਦਾ ਉਹ ਨਵਾਂ ਘਰ ਵੀ ਤੋੜਨ ਲਈ ਪਹੁੰਚ ਗਿਆ ਜਦੋਂ ਉਥੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਉਹ ਕੀੜੀਆਂ ਉਸੇ ਤਰ੍ਹਾਂ ਘਤਾਰ ਵਿੱਚ ਲੱਗੀਆਂ ਹੋਈਆਂ ਸਨ ਆਪਣੇ ਲਈ ਭੋਜਨ ਇਕੱਠਾ ਕਰ ਰਹੀਆਂ ਸਨ ਤੇ ਆਪਣੇ ਘਰ ਵਿੱਚ ਜਮ੍ਹਾਂ ਕਰ ਰਹੀਆਂ ਸੀ ਜਦੋਂ ਉਹਨਾਂ ਦਾ ਘਰ ਫਿਰ ਉਹ ਨੌਜਵਾਨ ਨੇ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਨੌਜਵਾਨ ਦਾ ਮਨ ਬੜਾ ਕਮਜ਼ੋਰ ਪੈ ਗਿਆ ਕਿਉਂਕਿ ਉਹ ਖੁਦ ਵੀ ਕਮਜ਼ੋਰ ਸੀ ਤੇ ਖੁਦ ਵੀ ਸਮੇਂ ਦਾ ਮਾਰਿਆ ਹੋਇਆ ਸੀ ਇਸ ਲਈ ਉਸ ਦੇ ਮਨ ਵਿੱਚ ਉਹਨਾਂ ਕੀੜੀਆਂ ਦੇ ਪ੍ਰਤੀ ਦਇਆ ਦਾ ਭਾਵ ਆ ਰਿਹਾ ਸੀ ਉਹ ਚਾਹੁੰਦਾ ਸੀ ਕਿ ਉਹਨਾਂ ਦੀ ਮਦਦ ਕਰੇ ਪਰ ਉਹ ਤਾਂ ਉਲਟਾ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ ਪਰ ਫਿਰ ਵੀ ਉਸ ਮਹਾਤਮਾ ਨੇ ਗੱਲ ਚਾਰ ਕਰਦੇ ਹੋਏ ਇਸ ਨੇ ਫਿਰ ਤੋਂ ਮਨ ਮਾਰ ਕੇ ਉਹ ਕਰ ਤੋੜਨ ਦਾ ਫੈਸਲਾ ਕੀਤਾ ਉਸ ਨੇ ਇਸ ਵਾਰ ਬੜੀ ਸਾਵਧਾਨੀ ਦੇ ਨਾਲ ਬਿਨਾਂ ਕਿਸੇ ਕੀੜੀ ਨੂੰ ਨੁਕਸਾਨ ਪਹੁੰਚਾਏ ਉਹ ਘਰ ਤਬਾਹ ਕਰਨਾ ਸ਼ੁਰੂ ਕਰ ਦਿੱਤਾ ਸਮਾਂ ਥੋੜਾ ਜਿਹਾ ਜ਼ਿਆਦਾ ਲੱਗਾ ਕਿਉਂਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਾ ਪਹੁੰਚਾਉਣ ਦੀ ਸ਼ਰਤ ਮਹਾਤਮਾ ਨੇ ਪਹਿਲਾਂ ਹੀ ਰੱਖੀ ਹੋਈ ਸੀ ਇਸ ਲਈ ਉਹ ਬੜੀ ਹੀ ਸਾਵਧਾਨੀ ਦੇ ਨਾਲ ਉਹਨਾਂ ਦੇ ਘਰ ਨੂੰ ਤਬਾਹ ਕਰ ਰਿਹਾ ਸੀ ਆਖਰਕਾਰ ਉਸ ਨੇ ਉਸ ਘਰ ਨੂੰ ਤਬਾਹ ਕਰ ਦਿੱਤਾ ਤੇ ਉਸ ਘਰ ਨੂੰ ਤਬਾਹ ਕਰਨ ਦੇ ਬਾਅਦ ਇਸ ਵਾਰ ਉਹ ਪਹਿਲਾਂ ਤੋਂ ਜ਼ਿਆਦਾ ਦੁਖੀ ਹੋ ਗਿਆ ਕਿਉਂਕਿ ਉਸ ਨੇ ਉਹਨਾਂ ਦਾ ਨਵਾਂ ਘਰ ਵੀ ਤੋੜ ਦਿੱਤਾ ਸੀ ਕੀੜੀਆਂ ਨਾਲ ਵਾਸਨ ਇਹ ਨੇਸੇ ਦੇ ਇਰੀਆ ਉਹ ਹੁਣ ਆਪਣੇ ਆਪ ਨੂੰ ਸ਼ੈਤਾਨ ਜਾਂ ਪਾਪੀ ਸਮਝਣ ਲੱਗਾ ਸੀ ਫਿਰ ਵੀ ਉਸ ਮਹਾਤਮਾ ਦੇ ਕਲ ਨੂੰ ਮੰਨਦੇ ਹੋਏ ਬੜਾ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਗਿਆ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਫਿਰ ਉਸਨੇ ਸੋਚਿਆ ਕਿ ਮੈਂ ਕਿੰਨਾ ਵੱਡਾ ਸ਼ੈਤਾਨ ਹਾਂ ਕਿੰਨਾ ਵੱਡਾ ਪਾਪੀ ਹਾਂ ਪੁਰਾਣਾ ਘਰ ਤਾਂ ਛੱਡੋ ਮੈਂ ਉਹਨਾਂ ਕੀੜੀਆਂ ਨੂੰ ਕਿਤੇ ਵੀ ਵਸਣ ਦੀ ਕੋਈ ਜਗ੍ਹਾ ਨਹੀਂ ਦੇ ਰਿਹਾ ਓਹ ਕਿੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ ਅਜੇ ਆ ਸੋਇਦੇ ਸੋਇਦੇ ਆ ਕੇ ਫਿਰ ਉਸਨੇ ਅਗਲੇ ਦਿਨ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਜਦੋਂ ਸਵੇਰੇ ਸਵੇਰ ਉਹ ਫੇਰ ਤੋਂ ਉੱਥੇ ਪਹੁੰਚ ਜਾਂਦਾ ਹੈ ਉਹ ਇਹ ਦੇਖ ਕੇ ਫੇਰ ਤੋਂ ਹਰਾਨ ਹੋ ਜਾਂਦਾ ਹੈ ਕਿ ਇਸ ਵਾਰ ਕਿੜੀਆਂ ਨੇ ਇੱਕ ਨਵੀਂ ਜਗ੍ਹਾ ਤੇ ਆਪਣਾ ਘਰ ਬਣਾ ਲਿਆ ਸੀ ਉਹ ਤਾਂ ਪਹਿਲਾਂ ਤੋਂ ਜ਼ਿਆਦਾ ਊਰਜਾ ਦੇ ਨਾਲ ਕੰਮ ਕਰ ਰਹੀਆਂ ਸੀ ਤੇ ਉਹਨਾਂ ਨੇ ਇੱਕ ਰਾਤ ਵਿੱਚ ਉਹਨਾਂ ਨੇ ਇੱਕ ਰਾਤ ਵਿੱਚ ਇਹ ਪਹਿਲਾਂ ਨਾਲੋਂ ਵੀ ਵੱਡਾ ਘਰ ਬਣਾ ਲਿਆ ਸੀ ਤੇ ਉਹ ਫਿਰ ਤੋਂ ਆਪਣਾ ਅਨਾਜ ਆਪਣਾ ਖਾਣ ਪੀਣ ਦਾ ਸਮਾਨ ਇਕੱਠੇ ਕਰਨ ਵਿੱਚ ਝੋਟੀਆਂ ਹੋਈਆਂ ਸਨ ਇਹ ਦੇਖ ਕੇ ਉਹ ਵਿਅਕਤੀ ਸੋਚਣ ਲੱਗਾ ਕਿ ਕਿ ਕਿਹੜੀ ਮਿੱਟੀ ਦੀਆਂ ਬਣੀਆਂ ਹੋਈਆਂ ਨੇ ਮੈਂ ਇਹਨਾਂ ਨੂੰ ਵਾਰ-ਵਾਰ ਇੱਥੋਂ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇਹ ਉੱਥੇ ਹੀ ਆਪਣਾ ਘਰ ਬਣਾ ਲੈਂਦੀਆਂ ਨੇ ਇਹਨਾਂ ਨੂੰ ਪਤਾ ਨਹੀਂ ਕਿ ਮੈਂ ਇਹਨਾਂ ਨੂੰ ਇੱਥੇ ਕਦੇ ਵਸਣ ਨਹੀਂ ਦੇਵਾਂਗਾ ਇਹ ਕੀੜੀ ਦੇਖਣ ਵਿੱਚ ਕਿੰਨੀ ਛੋਟੀ ਹੈ ਪਰ ਫਿਰ ਵੀ ਇਹ ਮੇਰੇ ਤੋਂ ਹਾਰ ਨਹੀਂ ਮੰਨ ਰਹੀਆਂ ਬੜੀ ਹੈਰਾਨੀ ਦੀ ਗੱਲ ਹੈ ਤੇ ਇਸ ਵਾਰ ਉਸਨੇ ਗੁੱਸੇ ਦੇ ਵਿੱਚ ਖਿੱਚ ਕੇ ਉਸ ਘਰ ਨੂੰ ਤੈਸ ਨੈਸ ਕਰਨਾ ਸ਼ੁਰੂ ਕਰ ਦਿੱਤਾ ਪਰ ਇਸ ਵਾਰ ਘਰ ਤੈਸ ਨੈਸ ਕਰਦੇ ਹੋਏ ਕੁਝ ਕੀੜੀਆਂ ਵੀ ਉੱਥੇ ਮਰ ਗਈਆਂ ਉਹ ਜੋ ਉਹਦੇ ਪੈਰਾਂ ਹੇਠਾਂ ਕੁਚਲੀਆਂ ਗਈਆਂ ਇਹ ਸਭ ਕਰਨ ਤੋਂ ਬਾਅਦ ਜਦੋਂ ਆਪਣੇ ਹੰਕਾਰ ਤੋਂ ਬਾਹਰ ਆਇਆ ਤਾਂ ਉਸਨੇ ਦੇਖਿਆ ਕਿ ਗੁੱਸੇ ਵਿੱਚ ਉਸਨੇ ਉਹਨਾਂ ਕੀੜੀਆਂ ਨੂੰ ਕਿੰਨੇ ਹਨ ਨੇ ਪਚਾ ਦਿੱਤੀ ਹੈ। ਉਹ ਜ਼ਮਨ ਪਛਤਾਵੇ ਨਾਲ ਪਰ ਗਿਆ ਉਹ ਰੋਂਦਾ ਹੋਇਆ ਆਪਣੇ ਘਰ ਵੱਲ ਤੁਰਿਆ ਜਾ ਰਿਹਾ ਸੀ। ਰਾਹ ਵਿੱਚ ਉਸਨੇ ਸੋਚਿਆ ਕਿ ਮੈਂ ਉਹਨਾਂ ਕੀੜੀਆਂ ਤੇ ਬਹੁਤ ਜ਼ਿਆਦਾ ਅਤਿਆਚਾਰ ਕਰ ਰਿਹਾ ਹਾਂ। ਹੁਣ ਮੈਂ ਇਸ ਤੋਂ ਬਾਅਦ ਅਤਿਆਚਾਰ ਨਹੀਂ ਕਰ ਸਕਾਂਗਾ। ਤੇ ਇਹ ਸੋਚ ਕੇ ਉਹ ਅਗਲੇ ਦਿਨ ਉਹਨਾਂ ਕੀੜੀਆਂ ਲਈ ਆਪਣੇ ਘਰ ਤੋਂ ਥੋੜਾ ਆਟਾ ਲੈ ਕੇ ਉਸ ਪਹਾੜੇ ਤੇ ਪਹੁੰਚ ਜਾਂਦਾ ਹੈ। ਆਜੋ ਉਸੇ ਮਨ ਵਿੱਚ ਉਹਨਾਂ ਕਿਹੜੀਆਂ ਪ੍ਰਤੀ ਸ਼ਰਦਾ ਦਾ ਭਾਵ ਸੀ ਦਇਆ ਦਾ ਭਾਵ ਸੀ ਅਜ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਸੀ ਜਦੋਂ ਉਥੇ ਪਹੁੰਚਿਆ ਤਾਂ ਕਿੜੀਆਂ ਫਿਰ ਤੋਂ ਆਪਣੇ ਨਵੇਂ ਘਰ ਨੂੰ ਬਣਾਉਣ ਵਿੱਚ ਲੱਗਿਆ ਹੋਇਆ ਸੀ ਉਸ ਨੂੰ ਬਣੀ ਦਇਆ ਦੇ ਨਾਲ ਲਿਆਂਦਾ ਹੋਇਆ ਉਸ ਨੇ ਬਣੀ ਦਇਆ ਦੇ ਨਾਲ ਲਿਆਂਦਾ ਹੋਇਆ ਆਟਾ ਉਹਨਾਂ ਕਿੜੀਆਂ ਨੂੰ ਖਵਾਇਆ ਬਾਕੀ ਦੇ ਬੱਚਿਓ ਇਹ ਦਿਨਾਂ ਵਿੱਚ ਉਹ ਇਹ ਕੰਮ ਕਰਦਾ ਰਿਹਾ ਉਹ ਰੋਜ਼ ਸਵੇਰੇ ਪਹਾੜੀ ਤੇ ਪਹੁੰਚ ਜਾਂਦਾ ਤੇ ਕਿੜੀਆਂ ਨੂੰ ਆਪਣੇ ਹੱਥਾਂ ਦੇ ਨਾਲ ਆਟਾ ਖਵਾਉਂਦਾ 7 ਦਿਨਾਂ ਦੇ ਬਾਅਦ ਉਹ ਨੌਜਵਾਨ ਉਸ ਮਹਾਤਮਾ ਕੋਲ ਪਹੁੰਚ ਗਿਆ ਹੱਥ ਜੋੜ ਕੇ ਬੋਲਦਾ ਹੈ ਕਿ हे ਮਹਾਤਮਾ ਮੈਨੂੰ ਮaaf ਕਰ ਦਿਓ ਮੈਂ ਉਹਨਾਂ ਕਿੜੀਆਂ ਦਾ ਘਰਤਬਾ ਕਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਉਹਨਾਂ ਦਾ ਘਰਤਬਾ ਨਹੀਂ ਕਰ ਸਕਿਆ ਇੱਕ ਵਾਰ ਨਹੀਂ ਸਗੋਂ 4 ਵਾਰ ਮੈਂ ਉਹਨਾਂ ਦਾ ਘਰ ਤੋੜਿਆ ਉਸ ਤੋਂ ਬਾਅਦ ਮੈਂ ਹਿੰਮਤ ਉਸ ਤੋਂ ਬਾਅਦ ਮੈਂ ਹਿੰਮਤ ਨਹੀਂ ਕਰ ਸਕਿਆ ਉਹਨਾਂ ਦੇ ਕਾਰਨੋਂ ਤੋੜ ਨਹੀਂ ਸਕਿਆ ਮੈਂ ਸਮਝ ਸਕਦਾ ਹਾਂ ਕਿ ਮੈਂ ਤੁਹਾਡਾ ਕੰਮ ਪੂਰਾ ਨਹੀਂ ਕੀਤਾ ਇਸੇ ਬਦਲੇ ਤੁਸੀਂ ਮੈਨੂੰ ਤਰੀਕਾ ਵੀ ਨਾ ਦੱਸੋ ਜੋ ਕਿ ਮੈਨੂੰ ਬੁਰੇ ਸਮੇਂ ਤੋਂ ਪਾਰ ਕਰ ਸਕਦਾ ਹੈ ਪਰ ਮੈਨੂੰ ਇਸ ਦੀ ਕੋਈ ਪਰਵਾਹ ਨਹੀਂ ਮੈਨੂੰ ਲੱਗਦਾ ਹੈ ਕਿ ਜੋ ਮੈਂ ਕੀਤਾ ਉਹ ਸਹੀ ਕੀਤਾ ਇਸ ਲਈ ਮੈਂ ਤੁਹਾਡੇ ਤੋਂ ਅੱਗੇ ਲੈ ਕੇ ਵਾਪਸ ਘਰ ਜਾ ਰਿਹਾ ਹਾਂ ਕਿਰਪਾ ਕਰਕੇ ਮੈਨੂੰ ਅੱਗੇ ਅਧਿਓ ਇਹ ਸੁਣ ਕੇ ਮਹਾਤਮਾ ਜੀ ਮੁਸਕਰਾਉਂਦੇ ਨੇ ਕਹਿੰਦੇ ਨੇ ਕਿ ਪੁੱਤ ਜੇ ਕਿੱਥੇ ਚੱਲੇ ਹੋ ਰੁਕੋ ਤਾਂ ਸائیں ਜਾਲ ਪਾਣੀ ਤਾਂ ਘਰ ਲਓ ਥੋੜੀ ਦੇਰ ਠਹਿਰ ਜਾ ਉਸ ਤੋਂ ਬਾਅਦ ਚਲੇ ਜਾਣਾ ਇਹ ਕਹਿ ਕੇ ਮਹਾਤਮਾ ਉਸ ਨੌਜਵਾਨ ਲਈ ਪਾਣੀ ਲੈ ਕੇ ਆਉਂਦੇ ਨੇ ਪਾਣੀ ਪੀਉਣ ਦੇ ਬਾਅਦ ਮਹਾਤਮਾ ਉਸ ਨੌਜਵਾਨ ਤੋਂ ਪੁੱਛਦੇ ਨੇ ਕਿ ਤੂੰ ਮੈਨੂੰ ਇਹ ਦੱਸ ਆਖਰ ਤੂੰ ਉਹਨਾਂ ਕੀੜੀਆਂ ਦਾ ਘਰ ਤੱਕ ਬਾ ਕਿਉਂ ਨਹੀਂ ਕਰ ਸਕਿਆ ਉਹ ਕੀੜੀਆਂ ਤੇ ਛੋਟੀਆਂ ਜੀਆਂ ਨੇ ਤੂੰ ਇੰਨਾ ਵੱਡਾ ਫੇਰ ਵੀ ਉਹਨਾਂ ਛੋਟੀਆਂ-ਛੋਟੀਆਂ ਕੀੜੀਆਂ ਦਾ ਘਰ ਤੋਂ ਬਾਹਰ ਨਹੀਂ ਕਰ ਸਕਿਆ ਕਿੱਥੇ ਹੈ ਤੇਰੀ ਸ਼ਕਤੀ ਕਿੱਥੇ ਹੈ ਤੇਰਾ ਬਹਾウਬਲ ਐਸਾ ਜਵਾਬ ਦੇਂਦੇ ਹੋ ਨੌਜਵਾਨ ਨੇ ਕਿ ਮਹਾਤਮਾ ਮੈਂ ਉਹਨਾਂ ਕੀੜੀਆਂ ਦੇ ਘਰ ਤੋਂ ਬਾਹਰ ਵੀ ਕਰ ਦਿੱਤਾ ਸੀ ਵਾਰ-ਵਾਰ ਕੀਤਾ ਸੀ ਇੱਕ ਵਾਰ ਤਾਂ ਮੈਂ ਆਪਣੇ ਗੁੱਸੇ ਦੇ ਨਾਲ ਉਹਨਾਂ ਕੀੜੀਆਂ ਨੂੰ ਹਾਨੀ ਵਿੱਚ ਪਹੁੰਚਾ ਦਿੱਤੀ ਸੀ ਪਰ ਜਿਸ ਦਿਨ ਮੈਂ ਉਹਨਾਂ ਨੂੰ ਹਾਨੀ ਪਹੁੰਚਾਈ ਉਸੇ ਦਿਨ ਮੈਨੂੰ ਲੱਗਾ ਕਿ ਮੈਂ ਉਹਨਾਂ ਨੂੰ ਹਾਨੀ ਕਿਉਂ ਪਹੁੰਚਾ ਰਿਹਾ ਹਾਂ ਕਿਉਂ ਉਹਨਾਂ ਨੂੰ ਇੰਨੀ ਜ਼ਿਆਦਾ ਤਕਲੀਫ ਦੇ ਰਿਹਾ ਹਨ ਨੁਕਸਾਨ ਪੁਚਾਰ ਰਿਹਾ ਹਨ ਉਹਨਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ ਫਿਰ ਮੈਂ ਇਹ ਸੁਣ ਕੇ ਮਹਾਤਮਾ ਨੇ ਕਿਹਾ ਕਿ ਇਹੀ ਤਾਂ ਸਿੱਖਿਆ ਦੀ ਗੱਲ ਹੈ ਕਿ ਛੋਟੀ ਜੀ ਕੀੜੀ ਸਾਨੂੰ ਜੀਵਨ ਦਾ ਸੰਦੇਸ਼ ਦਿੰਦੀ ਹੈ ਮੈਂ ਤੈਨੂੰ ਨਾਂ ਕੀੜੀਆਂ ਦਾ ਘਰ ਦੁਆਖ ਕਰਨ ਲਈ ਭੇਜਿਆ ਸੀ ਮੈਂ ਤੈਨੂੰ ਭੇਜਿਆ ਸੀ ਕਿ ਤੂੰ ਉਹਨਾਂ ਕੀੜੀਆਂ ਤੋਂ ਕੁਝ ਸਿੱਖ ਸਕੇਂ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਹਿੰਦੇ ਕਿ ਬੇਟਾ ਪਹਿਲੀ ਸਿੱਖਿਆ ਜੋ ਤੂੰ ਇਨ੍ਹਾਂ ਕੀੜੀਆਂ ਤੋਂ ਲੈ ਸਕਦਾ ਹੈ ਕਿ ਤੂੰ ਕਿੰਨੀ ਵਾਰ ਉਹਨਾਂ ਦੇ ਘਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਕਿੰਨੀ ਵਾਰ ਯਤਨ ਕੀਤਾ ਕਿ ਉਹਨਾਂ ਦਾ ਘਰ ਤੋਪਾ ਹੋ ਜਾਵੇ ਪਰ ਹਰ ਵਾਰ ਆਪਣਾ ਨਵਾਂ ਘਰ ਬਣਾ ਲੈਂਦੀਆਂ ਸੀ ਉਹਨਾਂ ਨੇ ਕਦੇ ਵੀ ਹਾਰ ਨਹੀਂ ਮੰਨੀ ਜਿਉ ਹਾਰ ਮੰਨ ਲੈਂਦੀਆਂ ਤਾਂ ਉਹ ਕੀੜੀਆਂ ਤੈਨੂੰ ਉੱਥੇ ਦੁਬਾਰਾ ਨਾ ਮਿਲਦੀਆਂ ਪਰ ਅਸੀਂ ਮਨੁੱਖ ਇੱਕ ਦੋ ਵਾਰੀ ਹਾਰ ਮਿਲਣ ਤੇ ਅੰਦਰੋਂ ਬਾਹਰੋਂ ਟੁੱਟ ਜਾਂਦੇ ਹਾਂ ਦੁਖੀ ਹੋ ਜਾਂਦੇ ਹਾਂ ਫਿਰ ਜੀਵਨ ਦੇ ਵਿੱਚ ਕੋਸ਼ਿਸ਼ ਵੀ ਨਹੀਂ ਕਰਦੇ ਤੇ ਕੁਝ ਲੋਕ ਤਾਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦੇ ਲਈ ਉਤਰ ਜਾਂਦੇ ਨੇ ਪਰ ਜਾਨਵਰਾਂ ਵਿੱਚ ਇੱਕ ਗੱਲ ਦੇਖੀ ਹੋਵੇਗੀ ਕਿਉਂ ਆਪਣਾ ਜੀਵਨ ਖੁਦ ਕਦੇ ਖਤਮ ਨਹੀਂ ਕਰ ਸਕਦੇ ਤੂੰ ਖੁਦ ਵੀ ਨਹੀਂ ਸੋਣਿਆ ਤੁਹ ਕਦੇ ਵੀ ਨਹੀਂ ਸੁਣਿਆ ਹੋਵੇਗਾ ਕਿਸੇ ਜਾਨਵਰ ਨੇ ਆਤਮ ਹੱਤਿਆ ਕਰ ਲਈ ਹੈ ਚਾਹੇ ਉਹ ਜਾਨਵਰ ਕਿੰਨਾ ਵੀ ਭੁੱਖਾ ਕਿਉਂ ਨਾ ਹੋਵੇ ਕਿੰਨਾ ਵੀ ਦੁਖੀ ਕਿਉਂ ਨਾ ਹੋਵੇ ਪਰ ਉਹ ਆਪਣੇ ਜੀਵਨ ਲਈ ਹਮੇਸ਼ਾ ਸੰਘਰਸ਼ ਕਰਦਾ ਹੈ ਪਰ ਉਹ ਤੇ ਦੂਜੇ ਪਾਸੇ ਮਨੁੱਖ ਚਾਹਤ ਇਹ ਹਾਰ ਹੋਣ ਤੇ ਆਪਣਾ ਜੀਵਨ ਖਤਮ ਕਰ ਲੈਂਦਾ ਹੈ ਜਿਵੇਂ ਤਾਂ ਕਰਮ ਕਰਨ ਦਾ ਨਾਮ ਹੈ ਜਿਵੇਂ ਤੇ ਮੌਤ ਅੱਗੇ ਵਿਸ਼ਰਾਮ ਹੈ ਪਰਮ ਵਿਸ਼ਰਾਮ ਹੈ ਇਸ ਲਈ ਮੌਤ ਤੋਂ ਪਹਿਲਾਂ ਕਰਮ ਕਰਨਾ ਕਦੇ ਨਾ ਛੱਡੋ ਕਿਉਂਕਿ ਮੌਤ ਤੋਂ ਬਾਅਦ ਤਾਂ ਪੂਰਨ ਵਿਸ਼ਰਾਮ ਵਿੱਚ ਚਲੇ ਜਾਵਾਂਗੇ ਉਸ ਤੋਂ ਪਹਿਲਾਂ ਕਰਮ ਕਰਨਾ ਕਿਉਂ ਛੱਡ ਰਿਆ ਹੈ ਕਿਉਂ ਹੀ ਤਾਂ ਸੋ ਰਹੇ ਹੋ ਜੇ ਤੁਹਾਡਾ ਇੱਕ ਘਰ ਟੁੱਟ ਗਿਆ ਹੈ ਤਾਂ ਦੂਜਾ ਘਰ ਬਣਾਉਣ ਦੀ ਕੋਸ਼ਿਸ਼ ਕਰੋ ਕਿਉਂਕਿ ਕੋਸ਼ਿਸ਼ ਕਰਨ ਵਾਲਿਆਂ ਦੇ ਕਦੇ ਹਾਰ ਨਹੀਂ ਹੁੰਦੀ ਇਹ ਤੂੰ ਉਹਨਾਂ ਕੀੜੀਆਂ ਤੋਂ ਦੇਖ ਚੁੱਕਾ ਹੈ ਦੇਖਣ ਵਿੱਚ ਉਹ ਕੀੜੀਆਂ ਤੇਰੇ ਤੋਂ ਕਿੰਨੀਆਂ ਛੋਟੀਆਂ ਨੇ ਤੋ ਇਹਨਾਂ ਵੱਡਾ ਪਰ ਉਹਨਾਂ ਦਾ ਮਨ ਤੁਹਾਡੇ ਤੋਂ ਇੰਨਾ ਵੱਡਾ ਹੈ। ਇਹਨਾਂ ਵਿਸ਼ਾਲ ਹੈ, ਇਹਨਾਂ ਦ੍ਰਿੜ ਸੰਕਲਪ ਹੈ। ਐਨੀ ਵਾਰ ਘਰ ਟੁੱਟਣ ਦੇ ਵੀ ਉਹਨਾਂ ਕੀੜੀਆਂ ਨੇ ਕਦੇ ਹਾਰ ਨਹੀਂ ਮੰਨੀ। ਦੂਜੀ ਸਿੱਖਿਆ ਇਹ ਹੈ ਕਿ ਜਦੋਂ ਸਾਡੇ ਉੱਪਰ ਬੁਰਾ ਸਮਾਂ ਹੁੰਦਾ ਹੈ, ਸਾਨੂੰ ਲੱਗਦਾ ਹੈ ਕਿ ਇਹ ਸਮਾਂ ਕਦੇ ਨਹੀਂ ਜਾਵੇਗਾ। ਇਹ ਸਮਾਂ ਮੇਰੇ ਜੀਵਨ ਨੂੰ ਬਰਬਾਦ ਕਰ ਦੇਵੇਗਾ। ਮੈਨੂੰ ਕਦੇ ਵੀ ਜੀਨਾਂ ਨਹੀਂ ਦੇਵੇਗਾ। ਤੇ ਆਪਣੇ ਇੰਨਾ ਹੀ ਖਿਆਲਾਂ ਵਿੱਚ ਜਿਨ੍ਹਾਂ ਦੀ ਅਸਲੀਅਤ ਵਿੱਚ ਕੋਈ ਹੋਣ ਤੱਕ ਨਹੀਂ ਹੁੰਦੀ ਉਹ ਸਿਰਫ ਵਿਚਾਰ ਨੇ ਤੇ ਉਹ ਵਿਚਾਰ ਸਾਡੇ ਮਨ ਨੂੰ ਦੁਖੀ ਕਰ ਦਿੰਦੇ ਨੇ ਇਸ ਲਈ ਅਸੀਂ ਕੋਸ਼ਿਸ਼ ਕਰਨਾ ਮੈਂ ਛੱਡ ਦਿੰਦੇ ਹਾਂ ਪਰ ਤੂੰ ਖੁਦ ਸੋਚ ਕੇ ਇਹ ਵਾਰ-ਵਾਰ ਪ੍ਰਕਿਰਤੇ ਸਾਨੂੰ ਨੁਕਸਾਨ ਪਹੁੰਚਾਏਗੀ ਸਾਨੂੰ ਹਾਨੀ ਪਹੁੰਚਾਏਗੀ ਪਰ ਕਦੋਂ ਤੱਕ ਪਹੁੰਚਾ ਸਕਦੇ ਹੈ ਜੇ ਅਸੀਂ ਵਾਰ-ਵਾਰ ਫਿਰ ਤੋਂ ਉੱਠ ਕੇ ਫਿਰ ਤੋਂ ਨਵੀਂ ਕੋਸ਼ਿਸ਼ ਕਰਦੇ ਰਹਾਂਗੇ ਪਰ ਕੀੜੇ ਵੀ ਸਾਡੇ ਸਾਹਮਣੇ ਗੋਡੇ ਟੇਕ ਦੇਵੇਗੇ ਤੇ ਉਹ ਵੀ ਇੱਕ ਦਿਨ ਸਾਡੇ ਉੱਪਰ ਦਇਆਵਾਨ ਹੋ ਜਾਵੇਗੀ ਉਹ ਸਾਨੂੰ ਸਭ ਕੁਝ ਦੇਣ ਲੱਗ ਜਾਵੇਗੀ ਜਿਸ ਦੀ ਅਸੀਂ ਕਾਮਨਾ ਕੀਤੀ ਸੀ ਤੂੰ ਖੁਦ ਦੇਖੇਂਗਾ ਕਿ ਕਿੜੀਆਂ ਦਾ ਘਰ ਦੁਪਾਹ ਕਰਨ ਲਈ ਉੱਥੇ ਪਹੁੰਚਿਆ ਸੀ ਪਰ ਬਾਅਦ ਵਿੱਚ ਤੂੰ ਹੀ ਉਹਨਾਂ ਕੀੜਿਆਂ ਨੂੰ ਅਨਾਜ ਤੇ ਆਟਾ ਦੇਣ ਲੱਗਾ ਤੂੰ ਹੀ ਉਹਨਾਂ ਤੇ ਕਿਰਪਾਲ ਹੋ ਗਿਆ ਇਸੇ ਤਰ੍ਹਾਂ ਇਸ ਤਰ੍ਹਾਂ ਕਿਉਂ ਹੋਇਆ ਕਿਉਂਕਿ ਦੇਖਿਆ ਕਿ ਉਹ ਕੀੜੀਆਂ ਹਾਰ ਨਹੀਂ ਮੰਨ ਰਹੀਆਂ ਇਸੇ ਤਰ੍ਹਾਂ ਜੇ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਕਦੇ ਹਾਰ ਨਹੀਂ ਮੰਨੋਗੇ ਤਾਂ ਇੱਕ ਨਾ ਇੱਕ ਦਿਨ ਪ੍ਰਕਿਰਤੀ ਤੁਹਾਨੂੰ ਸਭ ਕੁਝ ਦੇਵੇਗੀ ਜੋ ਤੁਸੀਂ ਆਪਣੇ ਜੀਵਨ ਵਿੱਚ ਪਾਉਣਾ ਚਾਹੁੰਦੇ ਹੋ ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਮਿਹਨਤ ਕਰਦੇ ਚਾਓ ਕਰਮ ਕਰਦੇ ਚਾਓ ਇੱਕ ਨਾ ਇੱਕ ਦਿਨ ਪ੍ਰਮਾਤਮਾ ਤੁਹਾਡੇ ਉਸ ਕਰਮ ਦਾ ਫਲ ਤੁਹਾਨੂੰ ਜ਼ਰੂਰ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ